ਹਾਂਜੀ, ਇਹਨਾਂ ਕੰਧਾਂ ਬਾਰੇ ਬਹੁਤ ਵਿਚਾਰ ਹੁੰਦਾ ਇੱਥੇ। ਕੋਈ ਕਹਿੰਦਾ ਭੂਤਾਂ ਨੇ ਕੱਢੀ ਕੱਢੀਆਂ ਹੋਈਆਂ ਨੇ, ਕੋਈ ਕਹਿੰਦਾ ਇਹ ਕੰਧਾਂ ਪੱਥਰ ਦੀਆਂ ਬਾਬੇ ਨੇ ਆਪ ਕੱਢੀਆਂ ਸੀ। ਇੱਕ ਇਹ ਰਹੱਸਮਈ ਬਣਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ, ਬਿਨ ਰੇਤੇ ਬਜਰੀ ਸੀਮੈਂਟ ਤੋਂ ਇਹ ਕੰਧਾਂ ਅੱਜ ਤੱਕ ਮੌਜੂਦ ਨੇ, ਬਹੁਤ ਪੁਰਾਣੀਆਂ ਕੰਧਾਂ ਨੇ। ਆਹ ਦੇਖੋ, ਬੜੇ ਬੜੇ ਪੱਥਰਾਂ ਦੀਆਂ ਕੰਧਾਂ ਕੱਢੀਆਂ ਹੋਈਆਂ ਨੇਗੀਆਂ। ਸੰਗਤ ਦੇਖੋ, ਬਹੁਤ ਭੀੜ ਹੈਗੀ। ਆਹ ਦੇਖੋ, ਆਪਾਂ ਦਰਬਾਰ ਦੇ ਅੰਦਰ ਆ ਗਏ ਜੀ ਹੁਣ। ਸੰਗਤ ਦਾ ਪੂਰਾ ਠਾਠਾ ਮਾਰਦਾ ਇਕੱਠ ਹੈ। ਜੈ ਹੋ ਪੀਰਾਂ ਦੀ। ਕਰ ਲਓ ਜੀ ਸਾਰੇ ਭੈਣ ਭਰਾ, ਜੇਠੇ ਵੀਰਵਾਰ ਨੂੰ ਪੀਰਾਂ ਦੀ ਦਰਗਾਹ ਤੇ ਗਿਆ, ਕਰ ਲਓ ਦਰਸ਼ਨ। ਦੇਖ ਸਕਦੇ ਹੋ ਤੁਸੀਂ, ਆਪਾਂ ਅੰਦਰ ਦਰਗਾਹ ਤੇ ਪਹੁੰਚ ਗਏ ਆਂਗੇ। ਜੈ ਹੋ ਪੀਰਾਂ ਦੀ। ਹੇ ਮੇਰਾ ਪੀਰਾ, ਜੋ ਇਹ ਵੀਡੀਓ ਦੇਖੇ, ਸ਼ੇਅਰ ਕਰੇ, ਸਾਰਿਆਂ ਦੀ ਮੁਰਾਦਾਂ ਪੂਰੀਆਂ ਕਰੀ। ਆਹ ਦੇਖ ਸਕਦੇ ਹੋ ਤੁਸੀਂ, ਪੂਰਾ ਠਾਠਾ ਮਾਰਦਾ ਇਕੱਠ ਹੈ। ਜੈ ਪੀਰਾਂ ਦੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਆਪਾਂ ਪਹੁੰਚ ਗਏ ਜੀ ਅੱਜ ਜੇਠਾ ਵੀਰਵਾਰ ਪਿੰਡ ਮਲੇਰਕੋਟਲਾ, ਸ਼ਹਿਰ ਮਲੇਰਕੋਟਲਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋਗੇ, ਇਸ ਟਾਈਮ ਤੇ ਆਪਾਂ ਲਾਈਨ ਦੇ ਵਿੱਚ ਲੱਗੇ ਹੋਏ ਆ। ਕਾਫੀ ਜ਼ਿਆਦਾ ਪਿੱਛੇ ਦੇਖ ਸਕਦੇ ਹੋ, ਬਹੁਤ ਲੰਮੀ ਭੀੜ ਹੈਗੀ, ਠੀਕ ਹੈ ਜੀ। ਤੇ ਬਹੁਤ ਧੱਕਾ ਮੁੱਕੀ ਹੁੰਦੀ ਹੈਗੀ, ਕਿਉਂਕਿ ਮੇਲੇ 'ਚ ਤਾਂ ਕਹਿੰਦੇ ਤਿੰਨ ਕੰਮ ਪੱਕੇ, ਧੁੱਪ ਧੂੜ ਔਰ ਧੱਕੇ। ਆਹ ਦੇਖੋ, ਆਪਣੇ ਪਿੱਛੇ ਦੇਖੋ, ਕਾਫੀ ਲੰਮੀ ਬਾਹਰ ਤੱਕ ਲਾਈਨ ਲੱਗੀ ਹੋਈ ਹੈਗੀ। ਹੁਣ ਆਪਾਂ ਪੌੜੀਆਂ ਦੇ ਉੱਪਰ ਚੜ੍ਹ ਗਏ ਹਾਂ, ਤੁਸੀਂ ਦੇਖ ਸਕਦੇ ਹੋਗੇ। ਬਹੁਤ ਔਖੇ ਮੁਸ਼ਕਲ ਨਾਲ ਆਏ ਆਂਗੇ। ਤੇ ਇੱਕ ਜਿਹੜੇ ਭੈਣ ਭਰਾ ਇੱਥੇ ਆਉਂਦੇ ਨੇ, ਆਪਣੀਆਂ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਕਿਉਂ ਇਹਦੇ ਵਿੱਚ ਇਕੱਠ ਦੇ ਵਿੱਚ ਚੋਰ ਚਪਟੇ ਵਾਲੇ ਆਉਂਦੇ ਨੇਗੇ। ਮੇਰਾ ਵੀ ਕਿਸੇ ਨੇ ਫੋਨ ਕੱਢਣ ਦੀ ਕੋਸ਼ਿਸ਼ ਕਰੀ ਸੀ, ਲੇਕਿਨ ਮੈਂ ਆਪਦਾ ਮੋਬਾਈਲ ਬਚਾ ਲਿਆ। ਠੀਕ ਹੈ, ਤੁਸੀਂ ਆਓਗੇ ਤਾਂ ਆਪਦਾ ਧਿਆਨ ਰੱਖਿਆ ਕਰੋ। ਲਓ ਜੀ, ਜੈ ਪੀਰਾਂ ਦੀ। ਆਪਾਂ ਦਰਗਾਹ ਦੇ ਅੰਦਰ ਆ ਗਏ ਜੀ। ਤੁਸੀਂ ਦੇਖ ਸਕਦੇ ਹੋ, ਪੂਰਾ ਠਾਠਾ ਮਾਰਦਾ ਇਕੱਠ ਹੈਗਾ। ਜੈ ਪੀਰਾਂ ਦੀ। ਤੇ ਜੇਠਾ ਵੀਰਵਾਰ ਹੈ ਜੀ ਅੱਜ, ਮੈਂ ਸੰਗਤ ਲੈ ਕੇ ਆਇਆ, ਗੱਡੀ ਲੈ ਕੇ। ਜੈ ਪੀਰਾਂ ਦੀ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਕੰਧਾਂ ਹੈ, ਇਹ ਪੱਥਰ ਦੀਆਂ ਕੰਧਾਂ ਨੇ, ਪੁਰਾਣੀਆਂ ਕੰਧਾਂ ਨੇ, ਠੀਕ ਹੈ। ਕੋਈ ਤਾਂ ਇਹ ਕਹਿੰਦਾ ਵੀ ਬਾਬੇ ਨੇ ਆਪ ਕੱਢੀਆਂ ਸੀ ਇੱਥੇ, ਕੋਈ ਕਹਿੰਦਾ ਇਹ ਭੂਤਾਂ ਨੇ ਕੱਢੀਆਂ ਸੀਗੀਆਂ। ਇਹ ਜਿਹੜੀਆਂ ਕੰਧਾਂ ਨੇਗੀਆਂ, ਕੰਧ ਵੱਡੇ ਵੱਡੇ ਪੱਥਰਾਂ ਦੀ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ। ਇਹ ਇੱਕ ਰਹੱਸਮਈ ਬਣਿਆ ਹੋਇਆ ਹੈਗਾ। ਇਹ ਕਹਿੰਦੇ ਨੇ ਵੀ ਇਹ ਕੰਧ ਬਿਨ ਰੇਤਾ ਬਜਰੀ ਸੀਮੈਂਟ ਤੋਂ, ਆਹ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ, ਇਹ ਕਈ ਸਾਲਾਂ ਦੀਆਂ ਇੱਦਾਂ ਹੀ ਖੜੀਆਂ ਨੇ ਜਦੋਂ ਦਾ ਇਹ ਦਰਬਾਰ ਬਣਿਆ ਹੈਗਾ। ਆਹ ਦੇਖੋ, ਆਪਾਂ ਇਹਦੇ ਵਿੱਚੋਂ ਖਜ਼ਾਨਾ ਲੈ ਲਿਆ ਜੀ, ਇਹਦੇ ਵਿੱਚ ਇਹਦੇ ਖਜ਼ਾਨਾ ਹੁੰਦਾ ਹੈਗਾ। ਲਓ ਜੀ, ਆਪਾਂ ਦਰਬਾਰ ਦੇ ਅੰਦਰ ਆ ਗਏ ਹਾਂ ਤੇ ਕਰ ਲਓ ਜੀ ਦਰਸ਼ਨ। ਸੰਗਤ ਬਹੁਤ ਆਈ ਹੋਈ ਹੈਗੀ ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਪਾਣੀ ਦਾ ਵਧੀਆ ਪ੍ਰਬੰਧ ਕੀਤਾ ਹੋਇਆ, ਪੱਖਿਆਂ ਦਾ ਪ੍ਰਬੰਧ ਹੈ, ਕਿਤੇ ਕਿਤੇ ਪੱਖਾ ਨਹੀਂ ਵੀ ਹਵਾ ਆਉਂਦੀ ਹੈਗੀ, ਜ਼ਿਆਦਾ ਗਰਮੀ ਲੱਗਦੀ ਹੈਗੀ। ਤੇ ਮੈਂ ਮਲੇਰਕੋਟਲੇ ਵਿੱਚ ਪਹਿਲੀ ਵਾਰ ਆਇਆ ਜੀ ਦਰਸ਼ਨ ਕਰਨ ਵਾਸਤੇ। ਆਹ ਦੇਖੋ ਜੀ, ਜੈ ਹੋ ਪੀਰਾਂ ਦੀ, ਜੈ ਹੋ ਸਾਈਆਂ ਦੀ। ਲਓ ਜੀ, ਕਰ ਲਓ ਜੀ ਦਰਸ਼ਨ ਮਲੇਰਕੋਟਲੇ ਵਾਲੇ ਪੀਰ ਦੇ।
ਆਹ ਦੇਖੋ, ਹੁਣ ਆਪਾਂ ਪਰਲੇ, ਆਹ ਦੇਖੋ ਜੀ, ਆਹ ਸੰਗਤ ਦੀ ਮਾੜੀ ਗੱਲ ਹੈਗੀ। ਦੇਖੋ, ਜਿਹੜਾ ਮੱਥਾ ਟੇਕਣ ਵਾਲੇ ਸਮਾਨ ਲਿਆਂਦੇ ਨੇ, ਰੋਟੀ ਵਗੈਰਾ, ਚੌਲ ਵਗੈਰਾ, ਜੋ ਵੀ ਇੱਥੇ ਨਿਆਜ਼ ਵਗੈਰਾ ਲੱਗਦਾ ਹੈਗਾ, ਇੱਥੇ ਡਸਟਬਿਨ ਦੇਖੋ ਕਿੱਦਾਂ ਗੰਦ ਪਾਇਆ ਹੈਗਾ ਨਾ। ਜੈ ਹੋ ਪੀਰਾਂ ਦੀ। ਲਓ ਜੀ, ਕਰ ਲਓ ਜੀ ਦਰਸ਼ਨ। ਜੈ ਹੋ ਪੀਰਾਂ ਦੀ। ਜੋ ਮੇਰਾ ਪੀਰ ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰੀ ਮੇਰੇ ਪੀਰਾ, ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੀ, ਸਭ ਦੇ ਕੰਮਕਾਰ ਬੇੜੇ ਬੰਨੇ ਲਾਈ ਪੀਰਾ, ਸਭ ਨੂੰ ਤੰਦਰੁਸਤੀਆਂ ਬਖਸ਼ੀ ਜੋ ਵੀ ਤੇਰੇ ਦਰ 'ਤੇ ਆਉਂਦਾ ਗਾ। ਲਓ ਜੀ, ਸੰਗਤ ਚਾਦਰਾਂ ਤੇ ਚਾਦਰਾਂ ਬਾਬੇ ਤੇ ਚਾੜ੍ਹ ਰਹੀ ਹੈਗੀ। ਅਤੇ ਆਪਾਂ ਜਿਹੜੀ ਸੰਗਤ ਲੈ ਕੇ ਆਏ ਸੀ ਪਹਿਲਾਂ, ਉਹ ਮੱਥਾ ਟੇਕ ਕੇ ਗਈ ਹੈ, ਉਹਨਾਂ ਨੂੰ ਦੋ ਘੰਟੇ ਲੱਗੇ ਸੀ ਸੱਤ ਵਜੇ ਤੋਂ ਨੌ ਵਜੇ ਤੱਕ। ਆਪਾਂ ਜੀ ਚਾ ਨੌ ਵਜੇ ਦੇ ਲਾਈਨ ਦੇ ਵਿੱਚ ਲੱਗੇ ਹੋਏ ਹੈਗੇ। ਨੌ ਵਜੇ ਮੈਂ ਬਾਹਰੋਂ ਲਾਈਨ ਦੇ ਵਿੱਚ ਲੱਗਿਆ ਸੀ, ਇੱਕ ਵੱਜ ਗਿਆ ਜੀ, ਹੁਣ ਆਪਣਾ ਮੱਥਾ ਟੇਕਿਆ ਦਰਬਾਰ ਦੇ ਅੰਦਰ ਆ ਕੇ। ਆਹ ਦੇਖੋ ਜੀ, ਅੰਦਰ ਵੀ ਬਹੁਤ ਜ਼ਿਆਦਾ ਭੀੜ ਹੈ ਦਰਗਾਹ ਦੇ, ਜਿੱਥੇ ਆਹ ਬਾਬੇ ਦੀ ਦਰਗਾਹ ਬਣੀ ਹੋਈ ਹੈਗੀ। ਦੇਖੋ, ਚਾਦਰ ਤੇ ਚਾਦਰ, ਚਾਦਰ ਤੇ ਚਾਦਰ, ਚਾਦਰ ਤੇ ਚਾਦਰ, ਕਿਉਂਕਿ ਜਿਹਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ ਫਿਰ ਇੱਦਾਂ ਆਉਂਦੇ ਨੇ। ਮੈਂ ਦੇਖਿਆ ਇੱਕ ਬੰਦਾ ਜਹਾਜ਼ ਲਈ ਫਿਰਦਾ ਸੀ। ਦੇਖੋ ਝੂਮਰ ਦੇਖੋ ਕਿੰਨਾ ਸੋਹਣਾ ਲੱਗਦਾ ਜੀ ਬਾਬੇ ਦੀ ਦਰਗਾਹ ਦੇ ਉੱਤੇ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਝੂਮਰ ਨੇਗੇ, ਬੜਾ ਮਨ ਖੁਸ਼ ਹੁੰਦਾ ਹੈਗਾ। ਆਹ ਦੇਖੋ, ਵਾਹ ਜੀ, ਜੈ ਹੋ ਪੀਰਾਂ ਦੀ, ਜੈ ਸਾਈਆਂ ਦੀ। ਦੇਖੋ, ਬਹੁਤ ਸੋਹਣੇ ਸੋਹਣੇ ਝੂਮਰ ਨੇ, ਪੂਰਾ ਠਾਠਾਂ ਮਾਰਦਾ ਇਕੱਠ ਹੈ ਜੀ। ਕਰ ਲਓ ਸੰਗਤ ਜੀ ਦਰਸ਼ਨ ਲਾਲਾਂ ਵਾਲੇ ਪੀਰ ਦੇ। ਆਪਾਂ ਮਲੇਰਕੋਟਲੇ ਵਿੱਚ ਪਹੁੰਚੇ ਹੋਏ ਹਾਂ ਅੱਜ। ਜੈ ਮੇਰੇ ਪੀਰਾਂ ਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜੇਠੇ ਵੀਰਵਾਰ ਦੀ ਆਪਾਂ ਪਹੁੰਚੇ ਹਾਂ, ਅਰੇ ਦੂਜਾ ਵੀ ਭੈਣ ਭਰਾ ਇਹਨੂੰ ਦਰਸ਼ਨ ਕਰ ਸਕਣ। ਸਭ ਦੀਆਂ ਮੁਰਾਦਾਂ ਪੂਰੀਆਂ ਕਰੀ ਮੇਰੇ ਪੀਰਾ, ਅਸੀਂ ਤੇਰੇ ਦਰ 'ਤੇ ਆਏ ਆਂਗੇ। ਆਪਾਂ ਗੱਡੀ ਲੈਤੀ ਹੈ ਦੋਸਤੋ, ਅਤੇ ਪਹਿਲੀ ਵਾਰ ਆਪਾਂ ਧਾਰਮਿਕ ਸਥਾਨ 'ਤੇ ਆਏ ਹਾਂ ਗੱਡੀ ਲੈ ਕੇ, ਉਹ ਵੀ ਜੇਠੇ ਵੀਰਵਾਰ ਨੂੰ। ਆਪਣੇ ਵੀ ਅੱਜ ਰੋਡ ਲਾਇਆ ਹੈਗਾ। ਵੀਡੀਓ ਸ਼ੇਅਰ ਜ਼ਰੂਰ ਕਰ।